ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਵੀਡੀਓ ਹੋਰ ਪਖੰਡੀ ਮਾਤਾ ਦੀ ਲੈ ਕੇ ਹਾਜ਼ਰ ਹਾਂ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਪਖੰਡੀ ਮਾਤਾ ਦੇ ਵੱਲੋਂ ਇੱਕ ਮੁੰਡੇ ਦੇ ਸਿਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਹੱਥ ਜਾਂ ਫੇਰਿਆ ਜਾ ਰਿਹਾ, ਤੇ ਅੱਗੋਂ ਮੁੰਡਾ ਵੀ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਮਦਹੋਸ਼ ਹੁੰਦਾ ਨਜ਼ਰ ਆ ਰਿਹਾ। ਪਤਾ ਨਹੀਂ ਕਿਹੜਾ ਭੂਤ ਇਸ ਮੁੰਡੇ ਦੇ ਵਿੱਚ ਵੜ ਗਿਆ ਕਿ ਪਖੰਡੀ ਮਾਤਾ ਦੇ ਵੱਲੋਂ ਹੱਥ ਫੇਰ ਕੇ ਕੱਢਿਆ ਜਾ ਰਿਹਾ। ਕਿ ਸੱਚਮੁੱਚ ਅਜਿਹਾ ਹੁੰਦਾ? ਕਿਉਂਕਿ ਕਈ ਲੋਕ ਮੰਨਦੇ ਨੇ ਕਿ ਜਿਹੜਾ ਪਖੰਡਵਾਦ ਆ ਇਹ ਝੂਠਾ ਨਹੀਂ ਹੈ, ਬਲਕਿ ਸੱਚਮੁੱਚ ਅਜਿਹਾ ਹੁੰਦਾ। ਕਿਸੇ ਲੋਕਾਂ ਦੇ ਵਿੱਚ ਕੋਈ ਭੂਤ ਪ੍ਰੇਤ ਵੜ ਜਾਂਦਾ ਜਿਹੜਾ ਕਿ ਨਾ ਪਖੰਡੀਆਂ ਦੇ ਕੋਲ ਇਲਾਜ ਹੁੰਦਾ। ਕੀ ਇਹ ਸੱਚੀ ਵਾਕਈ ਅਜਿਹੀ ਗੱਲ ਹੁੰਦੀ ਹੈ? ਹੁਣ ਇਹ ਮੁੰਡਾ ਇਸ ਪਖੰਡੀ ਕੋਲ ਜਾਂਦਾ ਹੈ ਤਾਂ ਉਹ ਮਾਤਾ ਜਿਹੜੀ ਕਿ ਇਹਦੇ ਸਿਰ ਦੇ ਉੱਤੇ ਚੰਗੀ ਤਰ੍ਹਾਂ ਜਿਹੜਾ ਸਿਰ ਦਾ ਝੱਸਦੀ ਹੋਈ ਨਜ਼ਰ ਆ ਰਹੀ ਹੈ। ਪਤਾ ਨਹੀਂ ਉਹਦੇ ਵਿੱਚ ਕੋਈ ਚੀਜ਼ ਕੱਢ ਰਹੀ ਹੈ ਜਾਂ ਉਹਨੂੰ ਕੋਈ ਆਸ਼ੀਰਵਾਦ ਦੇ ਰਹੀ ਹੈ, ਇਹ ਤਾਂ ਇਹ ਮਾਤਾ ਜਾਣੇ ਜਾਂ ਫਿਰ ਜਿਹੜਾ ਉਹਦੇ ਪੈਰਾਂ ਦੇ ਵਿੱਚ ਡਿੱਗਿਆ ਬੈਠਿਆ ਮੁੰਡਾ ਉਹ ਜਾਣਦਾ। ਪਰ ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ? ਜੇਕਰ ਮੰਨਦੇ ਹੋ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। ਜੇਕਰ ਤੁਹਾਡੇ ਵੀ ਇਲਾਕੇ ਦੇ ਵਿੱਚ ਜਾਂ ਤੁਹਾਡੇ ਕੋਲ ਵੀ ਕੋਈ ਅਜਿਹਾ ਪਖੰਡਵਾਦ ਦਾ ਵੀਡੀਓ ਹੁੰਦਾ ਤਾਂ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਉਸ ਵੀਡੀਓ ਨੂੰ ਜਨਤਕ ਕੀਤਾ ਜਾਵੇ, ਕਿਉਂਕਿ ਇੱਕ ਕੋਸ਼ਿਸ਼ ਹੁੰਦੀ ਹੈ ਲੋਕਾਂ ਨੂੰ ਅਜਿਹੇ ਪਖੰਡਵਾਦ ਤੋਂ ਦੂਰ ਰੱਖਣ ਦੀ, ਤਾਂ ਕਿ ਜਿਹੜੇ ਲੋਕ ਨੇ ਲਗਾਤਾਰ ਪਖੰਡਵਾਦ ਵਿੱਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਉਜਾੜ ਰਹੇ ਨੇ, ਇੱਕ ਸੁਨੇਹਾ ਜਿਹਾ ਹੋ ਜਾਂਦਾ ਤਾਂ ਕਿ ਲੋਕ ਗੁੰਮਰਾਹ ਨਾ ਹੋਣ ਤੇ ਇਹਨਾਂ ਪਖੰਡੀਆਂ ਦੇ ਜਾਲ ਦੇ ਵਿੱਚ ਜਿਹੜਾ ਕਿ ਬਚਣ, ਕਿਉਂਕਿ ਪਖੰਡੀਆਂ ਦੇ ਜਾਲ ਦੇ ਵਿੱਚ ਫਸੇ ਹੋਏ ਬੰਦੇ ਨੂੰ ਕੱਢਣਾ ਬਹੁਤ ਔਖਾ ਜਿਹਾ, ਕਿਉਂਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਫਸ ਜਾਂਦਾ। ਤਾਂ ਵਹਿਮ ਭਰਮ ਅਜਿਹੀ ਚੀਜ਼ ਹੈ, ਜੇ ਇੱਕ ਵਾਰ ਹੋ ਜੇ ਤਾਂ ਬੰਦਾ ਉਸ ਦੇ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ। Bureau report, Chankata news.